ਇੱਧਰਲੇ ਪਾਸੇ ਵਿਊ ਆ ਰਿਹਾ ਜਮਾ ਸਿਰਾ। ਤੇ ਇੱਧਰ ਅਮਰਦੀਪ ਕਹਿੰਦਾ ਦਸਤਾਰ ਬਦਲ ਕੇ ਚੇਂਜ ਕਰ ਲਈਏ। ਤੇ ਗੱਡੀ ਦਾ ਹਾਲ ਚੈੱਕ ਕਰੋ ਪਹਿਲਾਂ ਤੁਸੀਂ। ਇਹ ਤੁਹਾਨੂੰ ਨੇੜਿਓਂ ਜੇ ਦਿਖਾ ਦਿੰਨੇ ਆ। ਆ ਕੈਮਰਾ ਜਿਹਾ ਕੱਲਾ ਮੈਂ ਸਾਫ਼ ਕਰਿਆ ਵੀ ਕੀ ਨਹੀਂ ਮਗਰ ਦੇਖਣਾ ਪੈ ਜਾਂਦਾ। ਤੇ ਬਾਕੀ ਜਿਵੇਂ ਕਹਿ ਦਈਏ ਬੱਦਲ ਬੁੱਦਲ ਜੇ ਦੇਖੋ ਮਿੱਤਰੋ, ਕਿਆ ਬਾਤ ਆ, ਨਜ਼ਾਰਾ ਬੰਨਿਆ ਪਿਆ ਪੂਰਾ। ਮਾਹੌਲ ਇੱਕ ਨੰਬਰ 'ਚ ਆ ਜਮਾ ਮਿੱਤਰੋ, ਇੱਕ ਨੰਬਰ 'ਚ ਆ ਸਕੂਨ ਆ। ਲੈ ਮਿੱਤਰੋ, ਬੰਦੇ ਦੀ ਹੈਲਪ ਕਰੀ ਐ, ਨਹੀਂ ਪਤਾ ਚੰਦਰਾ ਫੇਰ ਵਾਲ ਢੋ ਰੋਕ ਲਈ, ਮੈਨੂੰ ਲੱਗਦਾ ਕਰਤਾ ਕੰਮ, ਉਹ ਬ੍ਰੇਕ ਲਾ ਲੇ।
ਅੱਜ ਤਾਂ ਮਕੈਨਿਕ ਵੀ ਮਿਲ ਜੂ।
ਮਕੈਨਿਕ ਵੀ ਪਰ ਇੱਥੋਂ ਮਿਲ ਜੂਗਾ ਕਿ ਨਾ ਆਪਾਂ ਉਸ ਸਟਾਰਟ ਕਰਕੇ ਸਾਰਾ ਕੁਝ ਕਰਤਾ। ਅੱਗੇ ਉਹਦੇ ਕਰਮ ਹਨਾ, ਅੱਗੇ ਕਰਮ ਆ ਭਰਾਵਾ ਤੇਰੇ। ਅਸੀਂ ਆਖਿਆ ਕਰ ਲਈ ਬੰਦ, ਹੌਲੀ ਕਰੀ।
ਕਰ ਲਈ ਆ।
ਮੈਨੂੰ ਲੱਗਦਾ ਬੰਦ ਕਰ ਲਈ।
ਆ ਖੜਾ
ਰੋਕੀ, ਪੁੱਛ ਕੇ ਕੀ ਕਰ ਲਿਆ ਹੁਣ। ਕਿਉਂ ਬੰਦ ਹੋ ਗਈ? ਸਟਾਰਟ ਹੋ ਗਈ? ਸਟਾਰਟ ਹੋਈ ਨਹੀਂ? ਰਾਤ ਤਾਂ ਨਹੀਂ ਬੰਦ ਹੋਈ?
ਮਕੈਨਿਕ।
ਰੁਕ, ਇੱਧਰ ਸਾਈਡ ਤੇ ਲਈ।
ਇੱਕ ਵਾਰ ਫੇਰ ਸਲੂਣਾ ਦੇਣਾ ਇਹਨੂੰ।
ਮਾਰ ਕੇ ਧੱਕਾ ਨੂੰ ਫੇਰ ਚੱਕ ਦਿੰਦੇ, ਕਹਿੰਦਾ ਰੋਕੀ ਨਾ।
ਰੋਕੀਏ।
ਮੈਨੂੰ ਪਤਾ ਸੀ ਨੇ ਬ੍ਰੇਕ ਲਾਉਣੇ ਆ। ਆ ਪੱਖਾ ਘੁੰਮੀ ਜਾਂਦਾ ਇਹਦਾ। ਕਰੀ ਪਹੁੰਚਾਤਾ ਟਿਕਾਣੇ ਤੇ। ਇੱਧਰ ਸਾਹਮਣੇ ਹੀ ਗੈਰਜ ਆ, ਬੋਨਟ ਚੱਕੀ ਬੈਠਾ ਬਲੈਰੋ ਦਾ। ਆਪਾਂ ਬਹਿਨੇ ਹੁਣ i20 ਚ, ਭੁੱਖੇ ਪੇਟ ਜ਼ੋਰ ਲਵਾਤਾ। ਇਹ ਰੋਟੀ ਦਾ ਕਹਿੰਦੇ ਮਿੱਤਰੋ ਹੁਣ ਆਰਡਰ ਦਿੱਤਾ ਕਿਤੇ ਜਾ ਕੇ ਤੇ ਗੱਡੀ ਖੜਾਤੀ। ਹੁਣ ਤਾਂ ਉਧਰ ਕਹਿੰਦਾ ਮੈਂ ਗੋਲ ਗੱਪੇ ਖਾ ਕੇ ਆਣੇ ਆ ਪਾਣੀ ਪੂਰੀ ਵਾਲੇ ਕੋਲ।
ਇਹਦੇ ਕੋਲੋਂ ਖਾਣੇ ਆ।
ਕਲਿੱਪੀ ਚੰਦਰਾ ਬਾਹਲਾ ਬੜਾ ਲਾਈ ਬੈਠਾ ਤਾਂ। ਮਿੱਤਰੋ ਰਾਤਾਂ ਪੈ ਗਈਆਂ ਰਾਹ ਦੇ ਵਿੱਚ ਜਾਂਦੇ ਨੂੰ ਤੇ 8:50 ਮਿੰਟ ਦਾ ਟਾਈਮ ਹੋ ਚੁੱਕਿਆ ਤੇ ਹਜੇ ਅਸੀਂ ਆਪਣੀ ਲੋਕੇਸ਼ਨ ਤੋਂ ਹੈਗੇ 163 ਕਿਲੋਮੀਟਰ ਦੂਰ ਇੱਥੋਂ ਮਿੱਤਰੋ ਬਠਿੰਡਾ ਹੈਗਾ।
ਨਹੀਂ ਨਹੀਂ, ਕੋਈ ਨਾ, ਹੁਣ ਦੇਖੀ ਲੈ ਤੂੰ ਕਰ ਲਾਂਗੇ। ਨਹੀਂ ਨਹੀਂ, ਕੇਰਾ ਵੇਚ ਉਹਨੂੰ, ਫਿਰ ਹੋਰ ਲਿਆਵਾਂਗੇ।
ਤੇ ਮਾਹੌਲ ਆ ਜਿਹੜਾ ਜਮਾ ਇੱਕ ਨੰਬਰ 'ਚ ਆ। ਪਾਏ ਪਾਏ ਚੋਬਰ ਮਿੱਤਰੋ ਆਹ ਕੰਡੀਸ਼ਨ ਦੇ ਵਿੱਚ ਹੋ ਗਏ ਤੇ ਪਰ ਜੱਟ ਦੀ ਮੌਸਾ ਜੀ ਵੀ ਖੜੀ ਆ, ਕਿਉਂਕਿ ਡਰਾਈਵ ਅਸੀਂ 750 ਕਿਲੋਮੀਟਰ ਤੋਂ ਲੱਗੇ ਹੋਏ ਆ, ਹਜੇ ਟਿਕਾਣੇ ਲੱਗੇ ਨਹੀਂ, ਹਜੇ 500 ਕਿਲੋਮੀਟਰ ਡਨ ਕਰਿਆ।
ਹਾਂ, ਠੀਕ ਆ। ਮੈਂ ਅਜੇ ਹੈ ਤਾਂ ਰਾਜਸਥਾਨ ਆ, ਰਾਜਸਥਾਨ ਤੋਂ ਮੈਂ 1-2 ਵਜੇ ਨੂੰ ਆ ਜਾਊਂਗਾ ਤੇ ਕੱਲ ਨੂੰ 12-1 ਵਜੇ ਤੱਕ ਦੇਖੂੰਗਾ, ਠੀਕ ਆ।
ਜਿਵੇਂ ਆ ਆ ਗਏ ਬੋਰਡ ਸ਼ਾਇਦ ਤੁਹਾਨੂੰ ਦੀਦੇ। ਹੁਣ ਇੱਥੋਂ ਹੈਗਾ ਕੋਟਾ 633, ਜੈਪੁਰ 414, ਬੀਕਾਨੇਰ 184। ਦੇਖੋ ਮਿੱਤਰੋ, ਅੱਜ ਦਾ ਆਪਣਾ ਮਿੱਤਰੋ ਪਹਿਲਾ ਵਲੌਗ ਆ ਜਿਹੜਾ 9 ਵਜੇ ਤੱਕ ਚੱਲੀ ਜਾਂਦਾ, ਅੱਗੇ ਕੱਟ ਦਿੰਦੇ ਹੁੰਦੇ ਆ।
ਬਣਾ ਲਾ।
ਇਹ ਵਲੌਗ ਆਪਣਾ 2 ਤੋਂ 2:30 ਵਜੇ ਤੱਕ ਐਂ ਚੱਲੂ, ਪੜਾਕੀ ਪੈਣਗੇ। ਇੱਧਰ ਬਿਜੀ ਹੋਈ ਬੈਠੀ ਸੀ, ਕਿਉਂ ਦਾ ਉਧਰ? ਮੈਂ ਕਿਹਾ ਅੱਜ 500 ਕਿਲੋਮੀਟਰ ਚਲਾਤੀ ਗੱਡੀ ਆਂਦਾ ਉਧਰ।
ਚੱਲ ਗਈ ਬਾਈ।
ਤੇ ਆਮਦ ਹੋ ਜੇ ਹੁਣ ਫਿਰ ਇੱਕ
ਆਮ ਦੇ ਯਾਰ ਹੁਣ ਸ਼ਹਿਰੀ ਬਣ ਸਕਦੀ ਹੈ ਕਿਉਂਕਿ ਹਨੇਰਾ
ਹਨੇਰਾ, ਸੜਕ, ਕਿੱਕਰਾਂ ਤੇ ਉੱਤੋਂ ਰਾਜਸਥਾਨ।
ਰਾਜਸਥਾਨ ਤੈਨੂੰ ਮੈਂ
ਹਾਂ, ਚਾਰ ਪੰਜ ਚੀਜ਼ਾਂ ਜਿਹੜੀਆਂ ਕੋਲ ਆ, ਇਹਨਾਂ ਤੇ ਹੋ ਜੇ ਫਿਰ ਹੁਣ।
ਠੀਕ ਹੈ। ਇਹ ਸਾਡਾ ਮਿੱਤਰੋ ਜਿਹੜਾ ਯਾਰ ਆ ਨਾ, ਇੱਕ ਇਹੋ ਜਿਹਾ, ਹੌਲੀ ਹੌਲੀ ਸੁਰ ਨਾਲ ਸੁਰ, ਤਾਲ ਨਾਲ ਤਾਲ ਮਿਲਾ ਕੇ ਫੇਰ ਸੱਪ ਕੱਢੂਗਾ।
ਮਿੰਟ 2 ਰੁਕ ਜਾਓ ਫਿਰ, ਕਿਉਂਕਿ ਵਲੌਗ ਵੱਡਾ ਹੋ ਜਾਣਾ ਸਮਾਂ।
ਮਿੰਟ 2 ਰੁਕ ਜਾ ਕਹਿੰਦਾ, ਕੋਈ ਚੱਕਰ ਨਹੀਂ। ਮੈਂ ਪਹਿਲਾਂ ਕਹਿ ਦਿੱਤਾ, ਮੈਂ ਕਿਹਾ ਅੱਜ ਬਲੌਗ ਕਿ 9 ਵਜੇ ਮੁੱਕ ਜਾਂਦਾ, ਅੱਜ ਵਾਲਾ ਬਲੌਗ ਇਹ ਨਹੀਂ ਪਤਾ 2 ਵਜੇ ਤੱਕ ਚੱਲੀ ਜਾਵੇ, ਕਿਉਂਕਿ ਅਸੀਂ 12 ਵਜੇ ਤਾਂ ਬਠਿੰਡੇ ਜਾਵਾਂਗੇ, 12:30 ਦਾ ਉੱਥੋਂ ਘੰਟਾ ਡੇਢ ਘੰਟਾ ਲੰਬਾ ਹਜੇ ਚੱਲੀ ਜਾਣਾ, ਇਹਦਾ ਹੀ ਨਹੀਂ ਪਤਾ ਕੀ ਕੀ ਦੇਖਣ ਨੂੰ ਮਿਲ ਜੇ ਸਾਨੂੰ।
ਹਾਂ,
ਪਰ ਆਪਾਂ ਇੱਕ ਡਾਰਲਿੰਗ ਰੋਟੀ ਰੂਟੀ ਖਾ ਲਈਏ ਜੇ ਕੁਛ ਗੱਪ ਲਈਏ, ਕਿਉਂਕਿ ਉਦੋਂ ਬਾਅਦ 'ਚ ਬੰਦ ਹੋ ਜੂ ਸਾਰਾ ਕੁਛ।
ਖਾ ਲਈਏ ਬਈ, ਖਾ ਲਈਏ।
ਚਲੋ ਹਾਂਜੀ, ਇੱਧਰ ਆਮਦ ਆ ਗਈ।
ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਧੱਕੇ ਖਾਂਦਾ ਫਿਰਦਾ ਹਾਂ,
ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਧੱਕੇ ਖਾਂਦਾ ਫਿਰਦਾ ਹਾਂ,
ਧੱਕੇ ਖਾਂਦਾ ਫਿਰਦਾ ਹਾਂ। ਤੇਰੀ ਹੀ ਇਕੱਲਾ ਮੰਨਦਾ ਸੀ, ਕੱਲੀ ਤੇਰੀ ਹੀ ਮੰਨਦਾ ਸੀ, ਹੋਰਾਂ ਤੋਂ ਕਾਹਨੂੰ ਫਿਰਦਾ ਹਾਂ।
ਤੇਰੀ ਹੀ ਹਾਏ ਹਾਏ ਕੱਲਾ ਤੇਰੀ ਹੀ ਮੰਨਦਾ ਸੀ
ਕੱਲੀ ਤੇਰੀ ਹੀ ਮੈਂ ਮੰਨਦਾ ਸੀ, ਹੋਰਾਂ ਤੋਂ ਕਾਹਨੂੰ ਫਿਰਦਾ ਹਾਂ।
ਫਿਰਦਾ ਹਾਂ। ਹਾਂਜੀ,
ਕੱਲੀ ਤੇਰੀ ਹੀ ਮੰਨਦਾ ਸੀ, ਹੋਰਾਂ ਤੋਂ ਕਾਹਨੂੰ ਫਿਰਦਾ ਹਾਂ।
ਫਿਰਦਾ ਹਾਂ
ਕੀ ਦੁਨੀਆ ਤੇ ਕੀ ਦਾਰੀ, ਕੀ ਦੁਨੀਆ ਤੇ ਕੀ ਦਾਰੀ, ਮਨ ਅੱਕ ਗਿਆ ਮੇਰਾ ਸਭ ਤੋਂ।
ਕੀ ਦਾਰੀ, ਮਨ ਅੱਕ ਗਿਆ ਮੇਰਾ ਸਾਰੇ ਗਾਏ ਤੋਂ।
ਕੀ ਦੁਨੀਆ ਕੀ ਦਾਰੀ, ਮਨ ਅੱਕ ਗਿਆ ਮੇਰਾ ਸਭ ਤੋਂ। ਇੱਕ ਵਾਰ ਦੁਬਾਰਾ ਸੁਣਾਉਣਾ। ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਧੱਕੇ ਖਾਂਦਾ ਫਿਰਦਾ ਹਾਂ, ਤੇਰੀ ਹੀ ਇੱਕ ਮੰਨਦਾ ਸੀ, ਨਾ ਹੋਰ ਕਿਸੇ ਤੋਂ ਫਿਰਦਾ ਹਾਂ।
ਹਾਂਜੀ,
ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਧੱਕੇ ਖਾਂਦਾ ਫਿਰਦਾ ਹਾਂ, ਤੇਰੀ ਹੀ ਇੱਕ ਮੰਨਦਾ ਸੀ, ਨਾ ਹੋਰ ਕਿਸੇ ਤੋਂ ਫਿਰਦਾ ਹਾਂ। ਕੀ ਦੁਨੀਆ ਕੀ ਦਾਰੀ, ਮਨ ਕੀ ਦੁਨੀਆ, ਦੁਨੀਆਦਾਰੀ ਜਿਹਨੂੰ ਆਪਾਂ ਕਹਿੰਦੇ ਨੇ, ਕੀ ਦੁਨੀਆ ਕੀ ਦਾਰੀ, ਮੇਰਾ ਮਨ ਗਿਆ ਅੱਕ ਸਭ ਤੋਂ, ਮੇਰਾ ਅੱਕ ਗਿਆ ਮਨ ਸਭ ਤੋਂ।
ਕੀ ਦੁਨੀਆ ਕੀ ਦਾਰੀ। ਹਾਂਜੀ ਹਾਂਜੀ,
ਇੱਕ ਤੂੰ ਮੇਰੀ ਜ਼ਿੰਦਗੀ 'ਚ ਵਾਪਸ ਆ ਜਾ, ਹੋਰ ਕੁਝ ਨਹੀਂ ਮੰਗਦਾ ਰੱਬ ਤੋਂ।
ਆਏ ਹਾਏ, ਕਿਹਨੂੰ ਮੰਗੀ ਜਾਂਦਾ ਵੈਰੀ ਅੱਧੀ ਰਾਤ ਨੂੰ?
ਇਹ ਤਾਂ ਆਮਦ ਹੁੰਦੀ ਹੈ ਵੀਰੇ।
ਆਮ ਅੰਦਰੋਂ ਆਮਦ ਹੁੰਦੀ ਆ।
ਨਹੀਂ, ਅੰਦਰੋਂ ਨਹੀਂ ਆਉਂਦੀ, ਬਾਹਰੋਂ ਆਉਂਦੀ ਸਾਡੇ।
ਅੱਛਾ, ਉਹ ਭੋਰਨ ਵਾਲੀਆਂ ਅੰਦਰੋਂ ਆਉਂਦੀਆਂ, ਇਹ ਬਾਹਰੋਂ।
ਹੋਰ ਨਾਲ ਨਹੀਂ, ਅੰਦਰੋਂ ਆਉਂਦੀ।
ਕਿਤੇ ਸੋਚਿਆ ਮਿੱਤਰੋ ਵੀ ਗੋਬਿੰਦੇ ਸਰਦਾਰ ਅੱਗੇ ਅੱਜ ਕੱਲ੍ਹ ਮਿਕਸੀ ਭਾਲਦੇ ਫਿਰਦੇ ਆ, ਉਹਨਾਂ ਤੋਂ ਨਹੀਂ ਇੱਕ ਬਰੀਕ ਭੁਰਦੀ ਨਹੀਂ।
ਨਹੀਂ, ਆਹ ਤਾਂ ਸਹੀ ਸੀ ਯਾਰ, ਇਹਨੂੰ
ਨਹੀਂ ਨਹੀਂ, ਇਹ ਭੋਰੀ ਨਹੀਂ, ਇਹ ਬਾਹਰੋਂ ਆਈ ਆ, ਇਹ ਭੋਰੀ ਨਹੀਂ ਕਹਿ ਸਕਦੇ, ਇਹ ਆਮਦ ਆ।
ਇਹ ਬਾਹਰੋਂ ਆਈ।
ਆਮਦ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਥੋਂ ਕਿੱਧਰੋਂ ਬਣ ਜੇ, ਕਿ ਨਹੀਂ।
ਹਾਂ।
ਇਹ ਤੁਹਾਨੂੰ ਅੱਜ ਸਮਝ ਨਹੀਂ ਆਉਣੀ, 20 ਸਾਲ ਬਾਅਦ ਪਤਾ ਲੱਗਣਾ ਇਹਦਾ।
ਹੂੰ।
ਜਿਵੇਂ ਕਿਹਾ ਹੁਣ ਅੱਜ ਇਹ ਚਾਈ ਚਾਈ ਜਾਂਦਾ, ਪਤਾ ਇਹਨੂੰ 2-3 ਸਾਲ ਬਾਅਦ ਲੱਗਣਾ ਵੀ ਮੈਂ ਗੱਡੀ ਤੇ ਫੁੱਲ ਕਿਉਂ ਲਾਏ। ਹਾਂਜੀ ਮਿੱਤਰੋ, ਹਨੂਮਾਨਗੜ੍ਹ ਤੋਂ ਅਸੀਂ ਹੈਗੇ ਆ ਜੀ 6 ਕਿਲੋਮੀਟਰ ਪਿੱਛੇ। ਇੱਧਰ ਮੀਂਹ ਆ ਗਿਆ, ਖੜਕਾ ਤੁਹਾਨੂੰ ਕਣੀਆਂ ਦਾ ਸੁਣਦਾ ਹੋਣਾ, ਫਾੜ ਫਾੜ ਹੋਈ ਜਾਂਦੀ ਹੈ। ਦੇਖੋ ਇੱਧਰ ਕਣੀਆਂ ਪੈਣ ਲੱਗ ਗਈਆਂ ਪੂਰੀਆਂ ਜ਼ੋਰ ਦੀਆਂ। ਰਾਜਸਥਾਨ ਤੋਂ ਅਸੀਂ ਮੀਂਹ ਦੇ ਵਿੱਚ ਹੀ ਆਈ ਜਾਂਦੇ ਆ, ਮੰਨ ਕੇ ਚੱਲੋ। ਉੱਥੇ ਥੋੜਾ ਹੀ ਨਾ ਉਧਰ ਜਿੱਧਰ ਆਪਾਂ ਪਹਿਲਾਂ ਗਏ ਆ, ਤੇ ਇੱਥੇ ਮਿੱਤਰੋ ਪੂਰਾ ਫੁੱਲ ਜ਼ੋਰਾਂ ਸ਼ੋਰਾਂ ਦੇ ਕੰਮ ਹੋਇਆ ਪਿਆ ਹਨੂਮਾਨਗੜ੍ਹ ਦਾ।
ਹਾਂ, ਉਹ ਤਾਂ ਜਮਾਂ ਹੀ ਘੱਟ।
ਮੰਨ ਕੇ ਚੱਲੋ ਵੀ ਪਿੱਛੇ ਘੰਟਾ ਹੋ ਗਿਆ ਭਰੀ ਜਾਂਦੇ ਨੂੰ। ਅਸੀਂ 100 ਕਿਲੋਮੀਟਰ ਤੋਂ ਚੱਲੀ ਆਉਂਦੇ ਹਾਂ, 150 ਕਿਲੋਮੀਟਰ ਤੋਂ ਤਾਂ ਪੂਰੇ ਜ਼ੋਰ ਦੇ ਹੀ ਪਈ ਜਾਂਦਾ।
ਤੇ ਹਜੇ ਵੀ ਬਠਿੰਡਾ ਸਾਨੂੰ 107 ਕਿਲੋਮੀਟਰ ਆ। ਇੱਕ ਹਨੂਮਾਨਗੜ੍ਹ ਸਾਨੂੰ ਇੱਕ ਵੀਰ ਮਿਲਿਆ ਫਾਸਟ ਫੂਡ ਵਾਲਾ, ਹੁਣ ਇਹ ਤੋਂ ਫਾਸਟ ਫੂਡ ਖਾਵਾਂਗੇ। ਟਾਈਮ 10:01 ਹੋ ਗਏ। ਉਹ ਬਰਗਰ ਖਾ ਲਿਆ ਤੇ ਕੋਕਾ ਕੋਲਾ ਯਾਰਾਂ ਦੇ ਹੱਥ 'ਚ ਆ ਤੇ ਟਾਈਮ 10:15 ਆ। ਅਸੀਂ ਫਿਰਦੇ ਹਾਂ ਜੀ ਹਨੂਮਾਨਗੜ੍ਹ, ਹਨਾ? ਹਨੂਮਾਨਗੜ੍ਹ ਆ ਇਹ।
ਹਨੂਮਾਨਗੜ੍ਹ ਹੈ ਅਭੀ ਤੋਂ ਭਾਈ।
ਕੀ ਕਰਨ ਲੱਗ ਰਹੇ?
ਕੀ ਕਰਨ ਲੱਗ ਰਹੇ ਹਮਾਰੇ ਭਾਈ ਨੇ?
ਐ ਜੋ ਤਿੰਨ ਸਾਈਕਲ ਕਿੱਧਰ ਲਈ ਫਿਰਦਾ 10 ਵਜੇ?
ਬਾਬੇ ਵਰਗੇ ਕੰਮ ਤੋਂ ਆਏ ਆ।
ਜੋਬਾਂ ਯਾਰ, ਭੈਣ ਚੋ ਸਾਰੀ ਜਾਗਦੇ ਫਿਰਦੇ ਤਾਂ ਓਏ। ਤੇ ਮੀਂਹ ਯਾਰੋ ਹੁਣ ਘੱਟ ਹੋ ਗਿਆ, ਕਮ ਹੋ ਗਿਆ, ਹਟ ਗਿਆ।
ਕਿਤੇ ਮੁੜ ਵੀ
ਕਿਉਂਕਿ ਅਸੀਂ ਬਰਫ਼ ਦੀਆਂ ਫਾਰਮਾਂ ਇਕੱਠੀਆਂ ਕਰਤੀਆਂ। ਕੋਕਾ ਕੋਲਾ ਬਲੌਗ ਦੇ ਵਿੱਚ ਉੱਤੀ ਡਿੱਗ ਪੈਣਾ ਸੀ, ਬਚ ਗਿਆ। ਮੈਂ ਪਹਿਲਾਂ ਕੋਕਾ ਕੋਲਾ ਨਿਬੇੜ ਲਾਂ। ਬਰਗਰ ਸੀਗਾ, ਵਧੀਆ ਸੀ, ਮੈਨੂੰ ਘੈਂਟ ਲੱਗਿਆ ਬਰਗਰ।
ਬਰਗਰ ਵਧੀਆ ਸੀ, ਠੀਕ। ਥੋੜਾ ਜਿਹਾ ਕੈੜਾ ਜ਼ਿਆਦਾ ਸੀ।
ਬਰਗਰ ਘੈਂਟ ਸੀ, ਕੈੜਾ ਜ਼ਿਆਦਾ ਸੀ, ਠੀਕ ਹੈ। ਇਹ ਗ੍ਰਿਲ ਬਰਗਰ ਸੀ ਨਾ ਫਿਰ। ਹਾਂਜੀ ਮਿੱਤਰੋ, ਬਠਿੰਡੇ ਪਹੁੰਚ ਗਏ ਆ। ਕਹਿੰਦੇ ਟੀਮਾ ਬਠਿੰਡਾ ਇੱਥੋਂ ਰਹਿ ਗਿਆ ਬਸ, ਵਿੱਚ ਐਂਟਰ ਹੋਣ ਵਾਲੀਆਂ 2-4 ਕਿਲੋਮੀਟਰ। ਤੇ 12:06 ਹੋ ਗਏ ਜੀ, 12:06 ਦਾ ਸਮਾਂ ਹੋ ਗਿਆ। ਤੇ ਮੈਨੂੰ ਲੱਗਦਾ ਅੱਜ ਆਪਾਂ ਟੋਟਲੀ ਪੂਰੇ ਕੰਪਲੀਟ ਕਰਤਾ ਹਨਾ ਯਾਰ, ਉਧਰ ਨੂੰ ਤੁਰ ਕੇ।
ਹਾਂ, ਇੱਕ ਦਿਨ ਚ ਪੂਰਾ ਕੰਪਲੀਟ ਹੋ ਗਿਆ ਨਾ, ਰੁਕੇ ਵੀ ਆਪਾਂ ਕਿੰਨਾ।
ਕਈ ਥਾਂ ਤੇ ਅੱਜ ਰੁਕ ਵੀ ਗਿਆ, ਆਉਣ ਲੱਗੇ ਵੀ ਰੁਕਣਾ ਸੀ ਕਿਉਂਕਿ ਹਨੇਰੇ ਫਿਰ ਸਾਡਾ ਕੰਟੈਂਟ ਹੈ ਨਹੀਂ ਸੀਗਾ ਕੋਈ, ਤਾਂ ਕਰਕੇ ਅਸੀਂ ਸੋਚਿਆ ਵੀ ਖਿੱਚੀ ਚੱਲ ਜਿਵੇਂ ਹੈਗਾ ਜੁਗਾੜਮੈਂਟ। ਤੇ ਹੁਣ ਫਾਈਨਲੀ ਮਿੱਤਰੋ ਕਹਿੰਦੇ ਟੀਮਾਂ ਬਠਿੰਡੇ 'ਚ ਐਂਟਰ ਹੋ ਗਈਆਂ, ਹੁਣ ਸਿੱਧਾ ਘਰੋਂ ਘਰੀ ਹੋ ਜਾਣਾ ਕੰਮ ਘਰ। ਐ ਮੰਨ ਕੇ ਚਲੋ ਆਪਣਾ ਹੈਗਾ ਇੱਥੋਂ 55 ਕਿਲੋਮੀਟਰ ਪੈਂਦਾ। ਬਾਕੀ ਦੇਖਦੇ ਆ ਕੀ ਗੱਲਬਾਤ ਬਣਦੀ ਆ। ਤੇ ਇੱਕ ਵਾਰ ਮਿੱਤਰੋ ਬਠਿੰਡੇ ਦਾ ਆਊਟਲੈਟ ਆ, ਆ ਗਿਆ ਆਊਟਲੈਟ ਜਿੱਥੇ ਜਨਤਾ ਰੀਲਾਂ ਜਿਹੀਆਂ ਪਾਉਂਦੀ ਆ। ਇਹ ਮਿੱਤਰੋ ਦੌਧਰ ਆਪਾਂ ਨੂੰ ਕਰ ਗਿਆ ਡ੍ਰੌਪ ਤੇ ਲੇਟ ਬਹੁਤ ਹੋ ਗਏ। ਤੇ ਜੇ ਹੁਣ ਟਾਈਮ ਦੀ ਗੱਲ ਕਰੀਏ ਵੀ ਜੱਟ ਪਹੁੰਚ ਗਏ ਹੁਣ ਘਰੇ ਪਿੰਡ, ਤੇ ਮੀਂਹ ਪੈਣ ਲੱਗ ਗਿਆ। ਹੁਣ ਤੁਹਾਨੂੰ ਟਾਈਮ ਦਿਖਾਵਾਂ, ਜੇਬ 'ਚ ਫੋਨ ਪਾਈ ਬੈਠਾ ਕਿੱਦਾਂ ਮੈਂ। ਤੇ ਟਾਈਮ ਹੋ ਗਿਆ ਸੱਜਣਾ 1:17 ਹੋ ਗਏ ਜੀ। 20 ਤਰੀਕ ਹੋ ਗਈ, 1:17 ਦਾ ਸਮਾਂ ਹੋ ਗਿਆ। ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਮੀਂਹ ਪਈ ਜਾਂਦਾ ਜੀ ਉੱਤੋਂ। ਹਾਂਜੀ ਮਿੱਤਰੋ, ਅੱਜ ਦੇ ਵਲੌਗ ਨੂੰ ਕਰਦੇ ਹਾਂ ਹੁਣ ਆਪਾਂ ਇੱਥੇ ਹੀ ਖਤਮ। ਤੇ 1:30 ਵੱਜ ਗਿਆ ਹੁਣ ਪੈਂਦੇ ਪੈਂਦੇ, ਤੇ ਹੁਣ ਕਰਾਂਗੇ ਨੀਂਦਾਂ ਪੂਰੀਆਂ ਤੇ ਤੜਕੇ ਫੇਰ ਨਵਾਂ ਵਲੌਗ ਲੈ ਕੇ ਆਉਣਾ। ਤੇ ਤੜਕੇ ਗੱਭਰੂ ਨੇ ਕਹਿੰਦੇ ਜਾਖਲ ਜਾਣਾ ਮਿੱਤਰੋ, ਤੇ ਬਹੁਤ ਘੈਂਟ ਘੈਂਟ ਬੰਦਿਆਂ ਨੂੰ ਤੁਹਾਨੂੰ ਮਿਲਾਵਾਂਗੇ। ਤੇ ਅੱਜ ਦਾ ਵਲੌਗ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।